ਇੱਕ ਟਾਈਮ ਤੇ ਤੁਸੀਂ Babbu Maan ਸਾਹਿਬ ਨਾਲ ਗਾਣਾ ਗਾਉਂਦੇ ਹੋ, ਤੁਹਾਡਾ ਐਡਾ ਲੈਵਲ ਬਣ ਜਾਂਦਾ। ਫਿਰ ਤੁਸੀਂ ਮੈਨੂੰ, ਮੈਂ ਤੁਹਾਡੇ ਜਿੰਨੇ ਕੁ ਪਿੱਛੇ ਗਾਣੇ ਸੁਣੇ, ਉਹ ਤਾਂ ਐ ਸੀਗਾ ਵੀ ਆਈ ਗਏ ਤੇ ਕਰੀ ਗਏ।
ਮੇਰੀ ਇੱਕ ਫਰੈਂਡ ਸੀਗੀ ਸਕੂਲ ਦੇ ਵਿੱਚ, ਉਹ ਕਹਿੰਦੀ ਮੈਂ ਤਾਂ ਤੈਨੂੰ ਉਦਣ ਮੰਨੂਗੀ ਜਿੱਦਣ ਤੇਰਾ Babbu Maan ਨਾਲ ਗਾਣਾ ਆਊਗਾ।
ਜਿਹੜੀ ਰੇਸ 'ਚ ਅੱਜ ਗੁਰਲੇਜ ਹੋਣੀ ਨੇ ਜਾਂ ਜਿਸ ਲੈਵਲ ਤੇ ਨੇ, ਕਦੇ ਉੱਥੇ ਹਰਲੀਨ ਨੂੰ ਵੀ ਹੋਣਾ ਚਾਹੀਦਾ ਸੀ।
ਇਹ ਵੀ ਹੋ ਸਕਦਾ ਵੀ ਕਿਸੇ ਦੀ ਕੋਈ ਸਾਜ਼ਿਸ਼ ਹੋਵੇ। ਜਿਹੜੇ ਬੇੜੀਆਂ 'ਚ ਵੱਟੇ ਪਾਉਣ ਵਾਲੇ ਹੁੰਦੇ ਆ ਨਾ, ਉਹ ਤੁਹਾਡੇ ਆਪਣੇ ਹੀ ਹੁੰਦੇ ਨੇ, ਤੁਹਾਡੇ ਨਾਲ ਦੇ ਹੀ ਹੁੰਦੇ ਨੇ, ਤੁਹਾਡੇ ਨਾਲ ਬਹਿ ਕੇ ਖਾਧਾ ਹੁੰਦਾ ਜਿਨ੍ਹਾਂ ਨੇ, ਉਹੀ ਹੁੰਦੇ ਨੇ।
ਹੂੰ। ਤੇ ਪਰ ਤੁਸੀਂ Babbu Maan ਦੇ ਸਭ ਦੇ ਨਾਲ ਵੀ ਗਾਣੇ ਗਾਏ ਨੇ, ਹਨਾ?
ਜੀ।
ਉਹ ਉਹਨਾਂ ਦਾ ਜ਼ਿਕਰ ਇਸ ਕਰਕੇ ਜ਼ਰੂਰੀ ਆ ਵੀ ਉਹ ਬਹੁਤ ਵੱਡੇ ਗਾਣੇ ਹੋ ਨਿਬੜੇ ਨੇ, ਸਰਦਾਰੀ ਹੋਵੇ ਜਾਂ ਇੱਕ ਚੰਡੀਗੜ੍ਹ ਵਾਲਾ ਗਾਣਾ, ਹਨਾ?
ਚੰਡੀਗੜ੍ਹ, ਹਾਂਜੀ ਬਿਲਕੁਲ।
ਪਰ ਉਹ ਗਾਣੇ ਤੁਹਾਡੇ ਹਿੱਸੇ ਫਿਰ ਕਿਵੇਂ ਆਉਂਦੇ ਨੇ, ਕਿਵੇਂ Babbu Maan ਸਾਹਿਬ ਤੁਹਾਨੂੰ ਚੁਣਦੇ ਨੇ ਜਾਂ ਫਿਰ ਤੁਹਾਡੀ ਆਵਾਜ਼ ਉਹਨਾਂ ਤੱਕ ਕਿਵੇਂ ਪਹੁੰਚਦੀ ਹੈ? ਕਿੱਸਾ ਜਾਂ ਕਹਾਣੀ ਕੀ ਹੈ ਸਰ?
ਇਹ ਜਿਹੜਾ ਮੈਨੂੰ ਮਤਲਬ ਚਾਂਸ ਮਿਲਿਆ Babbu Maan ਭਾਜੀ ਦੀ ਫਿਲਮ ਦੇ ਵਿੱਚ, ਮੈਂ ਬਹੁਤ thank you ਕਰਦੀ ਹਾਂ।
ਹੂੰ।
ਅਤੇ ਉਹ ਤੁਹਾਡੇ ਪਿੰਡ ਤੋਂ ਹੀ ਮਿਲਿਆ ਮੈਨੂੰ।
ਠੀਕ ਹੈ।
ਅਸੀਂ ਮੁਕਤਸਰ ਵਿਆਹ ਆਏ ਹੋਏ ਸੀਗੇ ਅਤੇ ਉੱਥੇ ਸਾਨੂੰ ਕਾਲ ਆਈ ਸੀਗੀ ਸਟੂਡੀਓ ਤੋਂ, ਚੰਡੀਗੜ੍ਹ ਇੱਕ ਸਟੂਡੀਓ ਆ।
ਠੀਕ ਹੈ ਜੀ। ਠੀਕ। ਹੂੰ।
ਭਾਜੀ ਦਾ ਫੋਨ ਆਇਆ, ਕਹਿੰਦੇ ਵੀ ਇੱਦਾਂ ਕਰਕੇ ਗਾਣਾ ਡੱਬ ਕਰਨਾ ਇੱਕ, ਅਤੇ Babbu Maan ਭਾਜੀ ਦੀ ਫਿਲਮ 'ਚ ਆ, ਤੁਸੀਂ ਕਰੋਗੇ?
ਠੀਕ ਹੈ।
ਮੈਂ ਕਿਹਾ why not, ਕਿਉਂ ਨਹੀਂ ਕਰਾਂਗੇ, ਜ਼ਰੂਰ ਕਰਾਂਗੇ।
ਹੂੰ।
ਅਤੇ ਅਸੀਂ ਪਹੁੰਚੇ, ਗਾਣਾ ਡੱਬ ਕੀਤਾ। ਕਰਨ ਤਾਂ ਮੈਂ ਇੱਕ ਗਾਣਾ ਹੀ ਗਈ ਸੀਗੀ ਡੱਬ, ਅਤੇ ਬਟ ਜਦੋਂ ਨਾ ਇੱਕ ਗਾਣਾ ਡੱਬ ਹੋ ਗਿਆ, ਭਾਜੀ ਕਹਿੰਦੇ ਵੀ ਤੁਸੀਂ ਦੂਜਾ ਵੀ ਕਰ ਦਿਓ।
ਠੀਕ ਹੈ। ਠੀਕ ਹੈ।
ਮੈਂ ਕਿਹਾ ਵੀ ਤੁਸੀਂ ਫਾਈਨਲ ਹੋ, ਵੀ ਉਹ ਨਾ ਹੋਵੇ ਵੀ ਮੈਥੋਂ ਡੰਮੀ ਕਰਾ ਲਓ ਹੈ ਨਾ ਬਾਅਦ ਦੇ ਵਿੱਚ, ਵੀ ਮੈਂ ਐਵੇਂ ਇੰਨਾ ਜ਼ੋਰ ਲਾਵਾਂ, ਕਿਉਂਕਿ ਭਾਜੀ ਦੇ ਗਾਣੇ ਬਹੁਤ ਉੱਚੇ ਹੁੰਦੇ ਆ ਤਕਰੀਬਨ ਹੈ ਨਾ।
ਹੂੰ। ਹੂੰ। ਹੂੰ।
ਅਤੇ ਨਹੀਂ, ਉਹ ਕਹਿੰਦੇ ਫਾਈਨਲ ਆ ਵੀ ਤੁਸੀਂ ਕਰੋ।
ਹੂੰ। ਠੀਕ ਹੈ।
ਮੈਂ ਇੱਕ ਕਰਨ ਗਈ ਸੀ, ਬਟ ਮੈਂ ਦੋਨੇ ਗਾਣੇ, ਉਹ ਫਿਲਮ ਦੇ ਵਿੱਚ ਦੋ ਡਿਊਟੀ ਨੇ ਅਤੇ ਦੋਨੇ ਹੀ ਮੈਂ ਕੀਤੇ ਨੇ।
ਹੂੰ। ਅੱਛਾ, ਉਦੋਂ ਲੱਗਿਆ ਨਹੀਂ, ਕਿਉਂਕਿ ਜਿੰਨਾ ਕੁ Babbu Maan ਸਾਹਿਬ ਬਾਰੇ ਸਾਰੇ ਸੁਣਦੇ ਨੇ ਜਾਂ ਜਾਣਦੇ ਨੇ ਵੀ ਉਹ ਬੜੇ ਅੜਬ ਨੇ, ਉਹ ਗਾਣੇ ਵੀ ਇਸ ਤਰ੍ਹਾਂ ਦੇ ਗਾਉਂਦੇ ਨੇ, ਉਹਨਾਂ ਦੀ ਸ਼ਬਦਾਵਲੀ ਵੀ ਸ਼ਬਦਾਵਲੀ ਵੀ ਜਿਹੜੀ ਥੋੜ੍ਹੀ ਖੜਕਵੀਂ ਹੁੰਦੀ ਹੈ।
ਜੀ ਜੀ। ਹੂੰ।
ਫਿਰ ਜਦੋਂ ਪਹਿਲੀ ਵਾਰੀ ਗਏ, ਕਿਹੋ ਜਿਹਾ ਸੁਭਾਅ ਲੱਗਿਆ ਜਾਂ ਕਿਹੋ ਜਿਹੀ ਉਹਨਾਂ ਦੀ ਮਿਜਾਜੀ ਸੀ?
ਨਹੀਂ, ਬਹੁਤ ਵਧੀਆ ਲੱਗਿਆ।
ਠੀਕ ਹੈ।
ਮਤਲਬ ਪਹਿਲਾਂ ਤਾਂ ਉਹਨਾਂ ਨੇ ਸਾਨੂੰ ਕੰਫਰਟ ਕੀਤਾ, ਬਹੁਤ ਵਧੀਆ ਰਿਸਪੈਕਟ ਵੀ ਕੀਤੀ।
ਠੀਕ ਹੈ। ਹੂੰ।
ਇੱਕ ਇਹ ਨਹੀਂ ਵੀ ਇੱਕ ਹੁੰਦਾ ਦਬਦਬਾ ਜਿਹਾ, ਜਿਵੇਂ ਬੰਦਾ ਡਰਦਾ ਨਾ ਕਿਸੇ ਨੂੰ ਮਿਲਣ ਲੱਗਾ ਵੀ ਹਾਂ ਪਤਾ ਨਹੀਂ ਕਿੱਦਾਂ ਦਾ, ਜਿਵੇਂ ਤੁਸੀਂ ਕਿਹਾ ਵੀ ਉਹਨਾਂ ਦਾ ਅੜਬ ਜਿਹਾ ਸੁਭਾਅ, ਬਟ ਸਾਨੂੰ ਨਹੀਂ ਲੱਗਿਆ ਇੱਦਾਂ ਦਾ ਕੁਛ ਵੀ।
ਹੂੰ। ਹੂੰ। ਠੀਕ ਹੈ।
ਬਹੁਤ ਨਿੱਘੇ ਸੁਭਾਅ ਦੇ ਨੇ, ਬਹੁਤ ਵਧੀਆ ਸੁਭਾਅ ਉਹਨਾਂ ਦਾ, ਸਾਨੂੰ ਬਹੁਤ ਪਿਆਰ ਕੀਤਾ।
ਅੱਛਾ। ਅੱਛਾ, ਉਹ ਸੁਣਾਓ ਗੀਤ ਉਹ ਜਿਹੜਾ ਚੰਡੀਗੜ੍ਹ ਵਾਲਾ, ਦੂਸਰਾ ਸਰਦਾਰੀ ਸੁਣਾ ਦਿਓ, ਸਾਡੇ ਪੱਲੇ ਕੱਖ ਨਹੀਂ ਜਿਹੜਾ ਗਾਣਾ ਮਾਨ ਸਾਹਿਬ ਦਾ।
ਨਹੀਂ, ਚੰਡੀਗੜ੍ਹ ਸੁਣਾਉਣੀ ਆ ਤੁਹਾਨੂੰ, ਕਿਉਂਕਿ ਚੰਡੀਗੜ੍ਹ ਮੈਨੂੰ ਜ਼ਿਆਦਾ ਪਸੰਦ ਆ।
ਚਲੋ ਚੰਡੀਗੜ੍ਹ ਉਹ ਗਾ ਗਾ ਦਿਓ ਜੀ।
ਹੂੰ ਚੜ੍ਹਦੀ ਜਵਾਨੀ ਚੰਡੀਗੜ੍ਹ ਖਾ ਗਿਆ, ਚੜ੍ਹਦੀ ਜਵਾਨੀ ਚੰਡੀਗੜ੍ਹ ਖਾ ਗਿਆ, ਕਿੱਦਾਂ ਕਾਬੂ ਕਰੀਦਾ ਕਿੱਦਾਂ ਕਾਬੂ ਕਰੀਦਾ ਮੁੰਡਿਆਂ ਨੂੰ ਸਿਖਾ ਗਿਆ, ਚੜ੍ਹਦੀ ਜਵਾਨੀ ਚੰਡੀਗੜ੍ਹ ਖਾ ਗਿਆ।
ਕਿਆ ਬਾਤ ਹੈ, ਬਹੁਤ ਵਧੀਆ। ਉਹ ਉਹ ਵੀ ਗਾਣਾ ਤੁਹਾਡਾ ਵਧੀਆ sir, A for Tina B for Meena, ਉਹ ਐਂ ਜੇ ਵੀ ਇਹ ਗਾਣਾ ਨਾ, ਉਹ ਜਿਹੜਾ ਸਰਦਾਰੀ ਗਾਣਾ, ਹਾਂ ਉਹਦੇ 'ਚ ਹੀ ਆ ਉਹ ਵਧੀਆ, ਉਹ ਮਤਲਬ ਜਿਹੜਾ ਸੁਣ ਕੇ ਉਹ ਇੰਨਾ ਤਿੱਖੇ ਤੇਜ਼ੀ ਤੇਜ਼ੀ ਦੇ ਨਾਲ ਫਿਰ ਉਹ ਕਿਵੇਂ ਰਿਹਰਸਲ ਕਰੀ ਤੁਸੀਂ ਮਤਲਬ?
ਹਾਂਜੀ, ਉਹ ਸਰਦਾਰੀ। ਉਹ ਇੰਸਟੈਂਟਲੀ ਨਾਲ ਦੀ ਨਾਲ ਹੀ ਵੀਰੇ, ਕੋਈ ਇੰਨਾ ਟਾਈਮ ਨਹੀਂ ਬਸ।
ਅੱਛਾ ਅੱਛਾ, ਉਸ ਤੋਂ ਬਾਅਦ ਕਦੇ ਗੱਲ ਹੋਈ ਮਾਨ ਸਾਹਿਬ ਨਾਲ?
ਨਹੀਂ, ਉਸ ਤੋਂ ਬਾਅਦ ਨਹੀਂ ਹੋਈ।
ਪਰ ਉਹ ਮੈਂ ਗਾਣੇ ਜਿੱਡੇ ਕਿ ਦੇਖੇ ਉਹਨਾਂ ਦੇ ਵਿੱਚ ਤੁਹਾਡਾ ਜ਼ਿਕਰ ਨਹੀਂ ਹੈ, ਨਾਮ ਨਹੀਂ ਹੈ ਤੁਹਾਡਾ, ਉਹ 'ਚ ਹਰਲੀਨ ਅਖਤਰ ਕਿਤੇ ਵੀ ਨਹੀਂ ਲਿਖਿਆ। ਇਸ ਗੱਲ ਦਾ ਕਦੇ ਮਨ ਦੇ ਵਿੱਚ ਆਉਂਦਾ ਵੀ babbu maan ਸਾਹਿਬ ਨੂੰ ਇੰਨਾ ਕੁ ਕਰ ਦੇਣਾ ਚਾਹੀਦਾ ਸੀ, ਜਾਂ ਫਿਰ ਇਹ ਟੈਕਨੀਕਲੀ ਗਲਤੀ ਹੈ, ਜਾਂ ਕੀ ਮੰਨਦੇ ਹੋ ਤੁਸੀਂ?
ਹੋ ਸਕਦਾ ਟੈਕਨੀਕਲ ਵੀ ਹੋਵੇ, ਇਹ ਵੀ ਹੋ ਸਕਦਾ ਵੀ ਕਿਸੇ ਦੀ ਕੋਈ ਸਾਜ਼ਿਸ਼ ਹੋਵੇ, ਤੇ ਬਟ ਚਾਹੁਣ ਵਾਲਿਆਂ ਨੂੰ ਤਾਂ ਪਛਾਣ ਹੀ ਲੈਂਦੇ ਨੇ।
ਹੂੰ ਹੂੰ
ਜਿਹੜੇ ਮੇਰੇ ਫੈਨ ਸਰਕਲ ਨੇ ਜਾਂ ਜਿਹੜੇ ਮੈਨੂੰ ਪਛਾਣਦੇ ਨੇ, ਮੇਰੀ ਵੋਕਲ ਨੂੰ ਪਛਾਣਦੇ ਨੇ, ਤੇ ਉਹਨਾਂ ਨੂੰ ਤਾਂ ਪਤਾ ਹੀ ਆ।
ਹੂੰ
ਬਟ ਫਿਰ ਵੀ ਜੇ ਸੋਚਣ ਵਾਲੀ ਗੱਲ ਹੁੰਦੀ ਤਾਂ ਉੱਥੇ ਰੈਫਰੈਂਸ ਤਾਂ ਦਿੱਤੀ ਜਾ ਸਕਦੀ ਸੀਗੀ, ਤੇ ਬਟ ਮੈਨੂੰ ਇਸ ਗੱਲ ਤੇ ਕੋਈ ਇਤਰਾਜ਼ ਨਹੀਂ, ਕੋਈ ਚੱਕਰ ਨਹੀਂ।
ਹੂੰ ਨਹੀਂ ਕਦੇ ਬਾਅਦ ਦੇ ਵਿੱਚੋਂ ਕਿਸੇ ਫੈਨ ਨੇ ਜਾਂ ਤੁਹਾਡੇ ਤੱਕ ਵੈਸੇ ਕਿਸੇ ਨੇ ਇਤਰਾਜ਼ ਕਰਿਆ ਹੋਵੇ ਕਿ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਤੁਹਾਡਾ ਗਾਣਾ? ਕਈ ਵਾਰੀ ਹੁੰਦਾ ਨਾ, ਜਿਵੇਂ ਤੁਸੀਂ ਕਹਿ ਰਹੇ ਹੋ ਤੁਹਾਡੇ ਸਰਕਲ ਨੂੰ ਪਤਾ ਸੀ ਪਰ ਬਹੁਤੇ ਲੋਕਾਂ ਨੂੰ ਨਹੀਂ ਪਤਾ ਹੁੰਦਾ, ਤਾਂ ਪਰ ਉਹਨਾਂ ਨੂੰ ਕੀ ਇੱਕ ਪ੍ਰੂਫ ਤਾਂ ਹੁੰਦਾ ਹੀ ਹੈ ਨਾ ਕਿ ਹਾਂ ਉਹਦੇ ਵਿੱਚ ਮੇਰਾ ਜ਼ਿਕਰ ਹੈ, ਮੇਰਾ ਨਾਮ ਲਿਖਿਆ ਹੋਇਆ।
ਨਹੀਂ ਪਤਾ ਹੁੰਦਾ ਬਿਲਕੁਲ।
ਚਲੋ ਤੁਸੀਂ ਹੈ ਨਾ, ਕਿਉਂਕਿ ਨਵੇਂ ਨਵੇਂ ਲੋਕ ਨੇ ਜਿਹੜੇ, ਜਾਂ ਕਈ ਵਾਰੀ ਕੋਈ ਇੰਡਸਟਰੀ ਦਾ ਬੰਦਾ ਸਰਚ ਕਰਦਾ ਤਾਂ ਉੱਥੋਂ ਦੇਖ ਕੇ ਕਰ ਲੈਂਦਾ।
ਬਟ ਇਹ ਇੱਦਾਂ ਸੀ ਇੱਕ ਵਾਰੀ ਸਕੂਲ ਦੇ ਵਿੱਚ ਨਾ, ਜਿੱਦਾਂ ਕਈ ਵਾਰੀ ਆਪਾਂ ਨੂੰ ਕਹਿੰਦੇ ਨਾ ਵੀਰੇ ਵੀ ਮਿਹਣਾ ਮਾਰਿਆ ਨਾ, ਆਪਾਂ ਨੂੰ ਕਈ ਵਾਰੀ ਕੰਮ ਆ ਜਾਂਦਾ।
ਹੂੰ
ਮੇਰੀ ਇੱਕ ਫਰੈਂਡ ਸੀਗੀ ਸਕੂਲ ਦੇ ਵਿੱਚ, ਉਹ ਕਹਿੰਦੀ ਮੈਂ ਤਾਂ ਤੈਨੂੰ ਉੱਦਣ ਮੰਨੂਗੀ ਜਿੱਦਣ ਤੇਰਾ babbu maan ਨਾਲ ਗਾਣਾ ਆਊਗਾ। ਹਾਲਾਂਕਿ ਮੈਂ ਉਦੋਂ ਇਸ ਲਾਈਨ ਨੂੰ ਸੋਚਿਆ ਵੀ ਨਹੀਂ ਸੀ ਵੀ ਮੈਂ ਇੱਧਰ ਆਊਂਗੀ ਹੈ ਨਾ, ਬਟ ਸਕੂਲ 'ਚ ਗਾਉਂਦੇ ਗੁੰਦੇ ਹੁੰਦੇ ਸੀ ਹੈ ਨਾ।
ਹੂੰ ਠੀਕ ਹੈ।
ਤੇ ਉਹਨੇ ਕਿਹਾ ਸੀ, ਕਹਿੰਦੀ ਮੈਂ ਤਾਂ ਉੱਦਣ ਮੰਨੂਗੀ ਜਿੱਦਣ ਤੇਰਾ, ਉਹ ਕਿਉਂਕਿ ਉਹ babbu maan ਦੀ ਬਹੁਤ ਕੱਟੜ ਫੈਨ ਸੀਗੀ ਹੈ ਨਾ, ਤੇ ਅੱਜ ਵੀ ਦੁਨੀਆ ਬਹੁਤ ਬਾਈ ਦੀ ਕੱਟੜ ਫੈਨ ਆ।
ਹੂੰ ਹੂੰ
ਤੇ ਉਹ ਜਦੋਂ ਮੇਰਾ ਗਾਣਾ ਆਇਆ ਤੇ ਉਹ ਮੈਨੂੰ ਇੱਕ ਦਿਨ ਮਿਲੀ, <laughs> ਮੈਨੂੰ ਕਹਿੰਦੀ ਸੱਚੀ ਯਾਰ ਤੇਰਾ ਤਾਂ ਕਹਿੰਦੀ ਬੱਬੂ ਬਾਈ ਨਾਲ ਗਾਣਾ ਆਇਆ।
ਹੂੰ
ਮੈਂ ਕਿਹਾ ਹਾਂ। ਮੈਂ ਕਿਹਾ ਹੁਣ ਤਾਂ ਤੂੰ ਮੈਨੂੰ ਮੰਨ ਗਈ? <laughs> ਕਹਿੰਦੀ ਹਾਂ, ਹੁਣ ਤਾਂ ਤੈਨੂੰ ਮੰਨ ਗਈ ਮੈਂ।
ਹੂੰ ਅੱਛਾ, ਉਹ ਐਕਸਪੀਰੀਅੰਸ ਮਤਲਬ ਸਾਰਾ ਵਧੀਆ ਰਿਹਾ ਫਿਰ?
ਬਸ ਇਦਾਂ ਹੀ ਆ
ਜ- ਜਦੋਂ ਫਿਲਮਾਂ 'ਚ ਗਾਣੇ ਆਉਣ ਲੱਗ ਪਏ ਸੀ, ਫਿਰ ਉਦੋਂ ਇੱਕ ਬੰਦੇ ਦੇ ਹਾਵ ਭਾਵ ਵੀ ਬਦਲ ਜਾਂਦੇ ਆ, ਬੰਦਾ ਆਪਣੇ ਆਪ ਨੂੰ ਉੱਚੀਆਂ ਉਡਾਰੀਆਂ 'ਚ ਸਮਝਣ ਲੱਗ ਪੈਂਦਾ, ਬੰਦੇ ਲੱਗਦਾ ਹੁਣ ਤਾਂ babbu maan ਸਾਹਿਬ ਨਾਲ ਗਾਣਾ ਆ ਗਿਆ।
ਜੀ। ਬਿਲਕੁਲ
ਉਹ ਫਿਰ ਤੁਹਾਡੇ ਅੰਦਰ ਆਇਆ ਫਿਰ ਐਟੀਟਿਊਡ ਟਾਈਪ
ਨਹੀਂ, ਬਿਲਕੁਲ ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ।
ਆਉਂਦਾ?
ਮੈਂ ਕੰਮ ਨੂੰ ਕੰਮ ਸਮਝਦੀ ਹਾਂ ਵੀਰੇ।
ਹੂੰ
ਐਟੀਟਿਊਡ ਕਾਹਦਾ, ਕਿਸ ਚੀਜ਼ ਦਾ ਐਟੀਟਿਊਡ ਆਪਾਂ ਨੂੰ ਹਨਾ?
ਹੂੰ
ਦੌਰ ਆਉਂਦੇ ਨੇ, ਦੌਰ ਜਾਂਦੇ ਨੇ।
ਹੂੰ
ਦੁਨੀਆ ਤੁਹਾਨੂੰ ਪਿਆਰ ਕਰਦੀ ਹੈ, ਜੇ ਤੁਹਾਨੂੰ ਪਿਆਰ ਕਰ ਰਹੀ ਹੈ ਤਾਂ ਉਹਦੇ ਤੇ ਤੁਸੀਂ ਐਟੀਟਿਊਡ ਕਰੋ, ਉਹ ਤਾਂ ਕੋਈ ਬੜੀ ਵੱਡੀ ਗੱਲ ਨਹੀਂ।
ਨਹੀਂ ਆ ਜਾਂਦਾ ਵੈਸੇ। ਮੈਂ ਬਹੁਤ ਵਾਰੀ ਅਕਸਰ ਅਸੀਂ ਜ- ਜਿੰਨੇ ਕੁ ਕਲਾਕਾਰਾਂ ਨੂੰ ਆਪਾਂ ਦੇਖਦੇ ਆ, ਵੀ ਉਹ ਜਦੋਂ ਕਿਸੇ ਵੱਡੇ ਕਲਾਕਾਰ ਦੇ ਨਾਲ ਕੰਮ ਕਰ ਲੈਂਦੇ, ਫਿਰ ਛੋਟਿਆਂ ਦਾ ਫੋਨ ਨਹੀਂ ਚੱਕਦੇ। ਉਹ ਉਹ ਗਾਣੇ ਆਏ ਨੂੰ ਤਾਂ ਕਾਫੀ ਸਮਾਂ ਹੋ ਗਿਆ, ਫਿਰ ਉਸ ਦੌਰ 'ਚ ਕਿੰਨੇ ਕੁ ਫੋਨ ਫਾਨ ਆਉਂਦੇ ਹੁੰਦੇ ਸੀ ਵੀ babbu maan ਨਾਲ ਮਿਲਾ ਹੀ ਦਿਓ ਮਾਨ ਸਾਹਿਬ ਨਾਲ, ਕੋਈ ਕਹਿੰਦਾ ਹੋਣਾ ਫੋਟੋ ਖਿਚਾ ਦਿਓ, ਕੋਈ ਇਦਾਂ?
ਉਹ ਤਾਂ ਹੁਣ ਵੀ ਬਹੁਤ ਕਹਿੰਦੇ ਨੇ, ਜੇ ਅੱਜ ਵੀ ਕਈ ਵਾਰੀ ਕੋਈ ਮਿਲ ਜਾਂਦਾ, ਕਹਿਣਗੇ ਤੁਸੀਂ ਮਿਲੇ ਸੀ babbu maan ਭਾਜੀ ਨੂੰ?
ਹੂੰ।
ਤੇ ਹਾਂ, ਫਿਰ ਮਿਲੇ ਹੀ ਆ, ਜਦੋਂ ਹੁਣ ਗਾਣਾ ਡੱਬ ਕੀਤਾ, ਮਿਲ ਕੇ ਡੱਬ ਕੀਤਾ ਨਾ, ਇਦਾਂ ਤਾਂ ਨਹੀਂ।
ਹੂੰ।
ਤੇ ਬਟ ਇਦਾਂ ਨਹੀਂ ਕੁਛ ਵੀ ਐਟੀਟਿਊਡ ਨਹੀਂ ਹੈਗਾ।
ਅੱਛਾ, ਪਰ ਇੱਕ ਗੱਲ ਹੈ ਵੀ ਐਡੇ ਵੱਡੇ ਗਾਣੇ ਕਰਨ ਤੋਂ ਬਾਅਦ ਵੀ ਤੁਹਾਨੂੰ ਹੋਰ ਅੱਗੇ ਜਾਣਾ ਚਾਹੀਦਾ ਸੀਗਾ, ਹੋਰ ਫਿਲਮਾਂ 'ਚ ਗਾਣੇ ਕਰਨੇ ਚਾਹੀਦੇ ਸੀ, ਬੰਬੇ ਤੱਕ ਜਾਣਾ ਚਾਹੀਦਾ ਸੀ, ਪਰ ਤੁਸੀਂ ਆ ਕੇ ਫਿਰ ਉਹ ਇੱਕ ਗਾਇਕੀ ਲੈਵਲ ਦਾ ਜਿਹੜਾ ਤੁਸੀਂ ਪੈਮਾਨਾ ਨਹੀਂ ਸੈੱਟ ਕਰ ਪਾਏ, ਇਹਦਾ ਕੀ ਕਾਰਨ ਮੰਨਦੇ ਹੋ?
ਹੂੰ ਜੀ। ਭਾਜੀ, ਕਈ ਵਾਰੀ ਨਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਹਰ ਚੀਜ਼ ਕੁਦਰਤ ਨੇ ਤੁਹਾਡੇ ਲਈ ਤੈਅ ਕੀਤੀ ਹੋਈ ਆ, ਹੈ ਨਾ, ਵੀ ਤੁਸੀਂ ਜਿਹੜਾ ਜੋ ਤੁਸੀਂ ਸੋਚਦੇ ਹੋ ਕਈ ਵਾਰੀ ਉਹ ਨਹੀਂ ਹੁੰਦਾ, ਤੇ ਜਿਹੜਾ ਕੁਝ ਤੁਹਾਡੇ ਲਈ ਕੁਦਰਤ ਨੇ ਸੋਚਿਆ ਹੁੰਦਾ ਉਹ ਸ਼ਾਇਦ ਉਹਦੇ ਨਾਲੋਂ ਜ਼ਿਆਦਾ ਵੈਲ ਵੈਨਲ ਗੁੱਡ ਹੁੰਦਾ, ਹਨਾ।
ਹੂੰ। ਹੂੰ। ਹੂੰ।
ਤੇ ਜੇ ਤੁਸੀਂ ਕੁਦਰਤ ਦੇ ਥਰੂ ਚੱਲੋਗੇ ਤਾਂ ਸ਼ਾਇਦ ਜ਼ਿਆਦਾ ਵਧੀਆ ਰਹੋਗੇ।
ਹੂੰ। ਹੂੰ। ਨਹੀਂ, ਪਰ ਆਪ ਨਹੀਂ ਬੰਦਾ ਹੱਥ ਪੈਰ ਤਾਂ ਆਪੇ ਹੀ ਮਾਰਨੇ ਹੁੰਦੇ ਆ, ਰੱਬ ਨੇ ਤਾਂ ਇੱਕ ਵਾਰੀ ਸਾਨੂੰ ਦੁਨੀਆ ਤੇ ਲਿਆਂਦਾ ਹਨਾ।
ਤੇ ਮੈਂ ਨਹੀਂ, ਬਟ ਮੈਂ ਕੋਸ਼ਿਸ਼ ਕਰ ਰਹੀ ਹਾਂ, ਹੁਣ ਦੁਬਾਰਾ ਸ਼ੁਰੂ ਹੋਏ ਆ। ਮੈਂ ਗੈਪ ਇਸ ਲਈ ਪਾਇਆ ਕਿਉਂਕਿ ਮੈਂ ਥੋੜ੍ਹਾ ਜਿਹਾ, ਮੈਂ ਡਿਊਟ ਗਾਇਕੀ ਦੇ ਖਿਲਾਫ ਨਹੀਂ ਆ, ਬਿਲਕੁਲ ਨਹੀਂ ਖਿਲਾਫ, ਕਿਉਂਕਿ ਮੇਰੀ ਸ਼ੁਰੂਆਤ ਡਿਊਟ ਤੋਂ ਹੋਈ ਆ।
ਹੂੰ। ਹੂੰ। ਹੂੰ।
ਮੈਂ ਬਹੁਤ ਡਿਊਟ ਗਾਇਆ, ਹੁਣ ਵੀ ਡਿਊਟ ਗਾ ਰਹੀ ਹਾਂ, ਗਾਊਂਗੀ ਵੀ, ਹੈ ਨਾ।
ਠੀਕ। ਹੂੰ।
ਤੇ ਬਟ ਮੈਂ ਡਿਊਟ ਗਾਇਕੀ ਦੇ ਖਿਲਾਫ ਨਹੀਂ, ਪਰ ਮੈਨੂੰ ਥੋੜ੍ਹਾ ਜਿਹਾ ਇੱਦਾਂ ਲੱਗਿਆ ਵੀ ਇਹ ਮੇਰਾ ਟੇਸਟ ਨਹੀਂ ਹੈਗਾ।
ਹੂੰ।